Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤੈਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
DainikSavera news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜਾਂ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਸੰਗੋਵਾਲ Sutlej ਦਰਿਆ ਤੇ ਉੱਪਰ ਆਏ ਹੋਏ ਸੀ। ਜਿਵੇਂ ਤੁਹਾਨੂੰ ਪਤਾ ਹੈ, Punjab ਦੇ ਵੱਖ-ਵੱਖ ਜਗ੍ਹਾ ਤੇ ਦਰਿਆਵਾਂ ਦੇ ਹਾਲਾਤ ਬਣੇ ਹੋਏ ਨੇ। ਇਸੇ ਨੂੰ ਮੁੱਖ ਰੱਖਦਿਆਂ ਹੋਏ ਅੱਜ ਅਸੀਂ Sutlej ਦਰਿਆ ਦੇ ਉੱਤੇ ਖੜੇ ਹੋਏ ਹਾਂ। ਦੇਖੋ ਕਿੰਨਾ ਪਾਣੀ ਆ ਚੁੱਕਾ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਬਹੁਤ ਹੜ੍ਹ ਵਾਲੀ ਸਥਿਤੀ ਬਣ ਚੁੱਕੀ ਹੈ। ਅਸੀਂ ਥੱਲੇ ਵੀ ਜਾਇਜ਼ਾ ਲੈ ਕੇ ਆਏ ਹਾਂ, ਬਹੁਤ ਹੀ ਮੰਦੇ ਹਾਲ ਨੇ। ਨਾਲ ਦੇ ਘਰ ਵੀ, ਉੱਥੋਂ ਤੱਕ ਵੀ ਪਾਣੀ ਪਹੁੰਚ ਚੁੱਕਾ ਹੈ। ਜੇ ਗੱਲ ਕਰੀਏ ਤਾਂ ਤਕਰੀਬਨ ਰਾਤ ਨੂੰ ਦੇਖੀਏ ਤਾਂ ਹੜ੍ਹ ਦੀ ਸਥਿਤੀ ਨਹੀਂ ਬਣੀ ਸੀ, ਪਾਣੀ ਬਿਲਕੁਲ ਹੀ ਘੱਟ ਸੀ, ਪਰ ਜਦੋਂ ਹੀ ਸਵੇਰ ਹੁੰਦੀ ਹੈ ਪਾਣੀ ਦੀ ਸਥਿਤੀ ਬਹੁਤ ਹੀ ਵੱਧ ਜਾਂਦੀ ਹੈ ਤੇ ਹੜ੍ਹ ਵਾਲੀ ਸਥਿਤੀ ਬਣ ਜਾਂਦੀ ਹੈ। ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਤੱਕ ਪਾਣੀ ਦੀ ਸਥਿਤੀ ਬਣੀ ਹੋਈ ਹੈ। ਹਾਂਜੀ, ਪਾਣੀ ਦੀ ਸਥਿਤੀ ਬਣੀ ਹੋਈ ਹੈ, ਦੂਰ ਦੂਰ ਤੱਕ ਤੁਸੀਂ ਵੇਖ ਸਕਦੇ ਹੋ। ਕੋਈ ਵੀ ਹਾਲਾਤ ਨਹੀਂ ਹੈ ਜੀ ਕਿ ਹੜ੍ਹ ਨਾ ਆਵੇ। ਜੇ ਦੇਖਦੇ ਹਾਂ ਆਪਾਂ ਗੱਲ ਕਰਦੇ ਹਾਂ ਜੀ ਧੂਸੀ ਬੰਨ ਦੀ, ਉਹਦੇ ਨਾਲ ਵੀ ਪਾਣੀ ਲੱਗ ਚੁੱਕਾ ਹੈ ਤੇ ਜਿਹੜੇ ਆ ਨੀਵੀਆਂ ਨੀਵੀਆਂ ਜਗ੍ਹਾ ਤੇ ਤਾਂ ਪਾਣੀ ਪੂਰੀ ਤਰ੍ਹਾਂ ਵਗ ਹੀ ਚੁੱਕਿਆ ਹੈ। ਇੱਥੇ ਵੀ ਪਾਣੀ ਕੱਲ੍ਹ ਪਰਸੋਂ ਦਾ ਪੂਰੀ ਤਰ੍ਹਾਂ। ਹਾਂਜੀ,
50, 55 ਦੇ ਵਿੱਚ ਵਿੱਚ ਆਈ ਜਾਂਦਾ।
ਹਾਂਜੀ, ਇਸ ਬਾਰੇ ਕੀ ਕਹਿਣਾ ਜੀ?
ਪਾਣੀ ਘਟ ਵੀ ਸਕਦਾ, 50 ਤੋਂ 55 ਵੀ ਹੋ ਸਕਦਾ, ਵੱਧ ਵੀ ਸਕਦਾ, ਘਟ ਵੀ ਸਕਦਾ।
ਠੀਕ ਹੈ ਜੀ। ਅਜੇ ਆਪਾਂ ਦੇਖੀਏ ਤਾਂ Sutlej ਦਰਿਆ ਦਾ ਜਿਹੜਾ ਪਾਣੀ ਅੱਜ ਵਧਿਆ ਹੈ, ਸਵੇਰ ਤੋਂ ਵਧਿਆ ਕਿ ਕੱਲ੍ਹ ਦਾ ਵਧਿਆ ਜੀ?
ਅੱਜ ਸਵੇਰ ਦਾ ਵਧਿਆ ਹੈ।
ਠੀਕ ਆ ਜੀ, ਤੇ ਕਿੰਨੀ ਮਾਤਰਾ ਵਿੱਚ ਵਧਿਆ ਜੀ?
50 ਦੇ ਵਿੱਚ ਆ।
50 ਦੇ ਵਿੱਚ ਹੈ ਜੀ।
ਹਾਂਜੀ, 50 ਤੋਂ 55 ਦੇ ਵਿੱਚ ਹੋਣ ਦੇ ਇੰਸਪੈਕਟਰ ਦੱਸ ਗਿਆ, 55 ਦੇ ਵਿੱਚ ਵਿੱਚ ਹੋ ਸਕਦਾ।
ਠੀਕ ਆ ਜੀ। 55 ਵਿੱਚ ਹੋ ਸਕਦਾ ਹੈ। ਠੀਕ ਹੈ ਜੀ।
ਤੇ ਇੱਥੇ ਜੀ ਜਿੱਦਾਂ ਆਪਾਂ ਦੇਖੀਏ ਨਾਲੇ ਆਪਾਂ ਗੁੱਜਰ ਵੀ ਹੈਗੇ ਆ ਤੇ ਹੋਰ ਕਿਹੜੇ ਕਿਹੜੇ ਜਿੱਦਾਂ ਆਪਣੇ ਲਾਗੇ ਬੰਨੇ ਇੱਥੇ ਘਰ ਵੀ ਹੈ ਜੀ ਹੋਰ ਜਿਨ੍ਹਾਂ ਨੂੰ ਜੀ ਖਤਰਾ ਹੋ ਸਕਦਾ ਜੀ?
ਥੋੜੇ ਅੱਗੇ ਜਾ ਕੇ ਘਰ ਹੀ ਨੇ ਸਾਰੇ ਆ, ਗੁੱਜਰਾਂ ਦਾ ਉੱਠ ਹੀ ਖੜੇ ਆ ਤੇ ਅੱਗੇ ਜਾ ਕੇ ਪਿੰਡ ਹੈ, ਉਹਨਾਂ ਨੂੰ ਵੀ ਖਤਰਾ ਤਾਂ ਹੋ ਹੀ ਸਕਦਾ।
ਬਾਕੀ ਆ ਚਾਰ ਕੁ ਘਰ ਚਾਰ ਕੁ ਘਰ ਆ ਬੰਨ ਦੇ ਨਾਲ।
ਆਹ ਘਰ ਇੱਧਰ ਵੀ ਅੱਗੇ ਆ, 50 ਤੱਕ ਵੱਧ ਗਿਆ ਸੁਬਾਹ ਦਾ ਜੀ ਇਹ। ਤੇ ਸ਼ਾਮ ਤੱਕ 5 ਤੋਂ 50 55 ਹੋ ਸਕਦਾ।
ਠੀਕ ਆ ਜੀ। ਆਪਣਾ ਜੀ ਪਾਣੀ ਕੱਲ ਦਾ ਵੱਧ ਰਿਹਾ ਕਿ ਅੱਜ ਹੀ ਵੱਧ ਰਿਹਾ ਜੀ?
ਆ ਨਹੀਂ, ਅੱਜ ਵਧੀਆ ਸੁਬਾਹ।
ਠੀਕ ਆ ਜੀ। ਜਿਵੇਂ ਆਪਾਂ ਦੇਖ ਰਹੇ ਹਾਂ ਕਿ ਕੱਲ ਪਰਸੋਂ ਦਾ ਪਾਣੀ ਵੱਧ ਰਿਹਾ ਸੀ ਪਰ ਸਥਿਤੀ ਘੱਟ ਸੀ।
ਪਹਿਲੇ ਘੱਟ ਸੀ, ਪਹਿਲਾਂ ਘੱਟ ਸੀ, ਪਹਿਲਾਂ ਵੱਧ ਵੀ ਗਿਆ ਸੀ, ਫਿਰ ਘਟ ਗਿਆ ਸੀਗਾ, ਚੱਲ ਗਿਆ, ਹਟ ਗਿਆ, ਫਿਰ ਵੱਧ ਗਿਆ।
ਠੀਕ ਆ ਜੀ। ਪਰ ਹੁਣ ਜੇ ਦੇਖੀਏ ਤਾਂ ਖਤਰੇ ਦੀ ਸਥਿਤੀ ਬਣ ਰਹੀ ਹੈ।
ਨਹੀਂ ਸੀ, ਇੰਨੀ ਨਹੀਂ ਹੈ।
ਅੰਨੀ ਨਹੀਂ ਹੈਗੀ ਜੀ?
ਨਹੀਂ, ਇੰਨੀ ਨਹੀਂ, ਠੀਕ।
ਦੇਖੀਏ ਤਾਂ ਜੀ ਆਪਣਾ ਅੱਜ ਹੀ ਵਧਿਆ ਤੇ ਵਸਨੀਕ ਦੇਖੀਏ ਤਾਂ ਨਾਲ ਆਪਣੇ ਤੇ ਕਿੰਨੇ ਕੁ ਘਰ ਹੈਗੇ ਨੇ ਜਿਹੜੇ ਖਤਰੇ ਵਿੱਚ ਆ ਸਕਦੇ ਨੇ?
15-20 ਮੈਂ ਘਰ ਨੇ ਇੱਥੇ ਲਾਗੇ ਹੀ ਆ, 15-20 ਆ ਸਕਦੇ, ਚਾਰ ਇੱਧਰ ਆ, ਇਹ ਆ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਚਾਰ ਪੰਜ ਹੋਰ ਆ ਤੇ ਨਾਲ ਹੋਰ ਵੀ ਇੱਥੇ ਦੇਖੀਏ ਤਾਂ ਖੇਤ ਖੂਤ ਕਿੰਨੇ ਲੱਗਦੇ ਨੇ?
ਖੇਤ ਵਾਧੂ ਆ, ਆਹ ਖੇਤਾਂ 'ਚ ਪੈਲੀ ਬਹੁਤ ਆ।
ਇਹ ਤਾਂ ਆਹ ਪੈਲੀ ਪਰਲੇ ਪਾਸੇ ਪੈਲੀ ਆ ਭਾਜੀ, ਤੇ ਉਧਰ ਆਵਾਜਾਈ ਘੱਟ ਆ। ਗੁੱਜਰ ਸੀ, ਗੁੱਜਰਾਂ ਨੂੰ ਅਸੀਂ ਉਠਾ ਤਾ। ਗੁੱਜਰਾਂ ਤੋਂ ਅਸੀਂ ਪਹਿਲਾਂ ਕਹਿ ਕੇ ਬੋਰਿੰਗ ਦੇ ਦਿੱਤੀ ਸੀ, ਉਹ ਪਰਲੇ ਪਾਸੇ ਰਹਿ ਰਹੇ ਆ, ਉਹਨਾਂ ਨੂੰ ਅਸੀਂ ਜਾਣੀ ਕਿ ਇੱਥੋਂ ਉਹਨਾਂ ਨੂੰ ਚੱਕ ਲਿਆ ਸਮਾਨ।
ਠੀਕ ਹੈ ਜੀ।
ਹਾਂਜੀ।
ਜਿਵੇਂ ਤੁਸੀਂ ਗੁੱਜਰਾਂ ਦਾ ਵੀ ਦੱਸਿਆ, ਨਾਲ ਪੈਲੀ ਦਾ ਵੀ ਦੱਸ ਦਿੱਤਾ ਹੈ ਕਿ ਕਿੰਨੀ ਕੁ ਏਕੜ ਨਾਲ ਲੱਗਦੀ ਹੈ।
ਇਹ ਇੱਥੋਂ ਹੈਗਾ ਵਾ 2 ਕਿਲੋਮੀਟਰ ਦੇ ਗਾਂਹ ਵਾ ਜੀ, ਤੇ 15 ਕਿਲੋਮੀਟਰ ਦੇ ਗੁੱਜਰ।
ਠੀਕ ਹੈ ਜੀ।
ਠੀਕ ਹੈ ਜੀ। ਇਹ ਅਸੀਂ ਇੱਥੋਂ ਜਾਣੀ ਕਿ ਉਠਾ ਤੇ।
ਠੀਕ ਹੈ। ਤੁਸੀਂ ਦੱਸਿਆ ਕਿ ਗੁੱਜਰ ਆ ਜਿਹੜੇ ਉਹ ਉਠਾਲ ਦਿੱਤੇ ਗਏ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਜਿਸ ਹਿਸਾਬ ਨਾਲ ਪਾਣੀ ਵੱਧਦਾ ਘਟਦਾ, ਉਹ ਸਾਡੇ ਇੰਸਪੈਕਟਰ ਸਾਹਿਬ ਸਾਨੂੰ ਰਿਪੋਰਟ ਦੇ ਦਿੰਦੇ ਆ।
ਦੌਰਾ ਕਰਕੇ ਚਲੇ ਗਏ ਨੇ।
ਨਹੀਂ, ਸਾਨੂੰ ਰਿਪੋਰਟ ਵੀ ਦੇ ਦਿੰਦੇ ਆ ਜੀ ਵੀ ਹੁਣ ਇੰਨਾ ਪਾਣੀ ਜਾਣੀ ਕਿ ਵੱਧ ਰਿਹਾ ਵਾ, ਹੁਣ ਖਤਰੇ ਤੋਂ ਘੱਟ ਆ, ਹੁਣ ਬਈ ਘਟਦਾ ਵਾ, ਜਿਹੜਾ ਪਿੱਛੋਂ ਪਾਣੀ ਆ ਰਿਹਾ ਬਈ ਉਹੀ ਹੌਲੀ ਹੌਲੀ ਆ ਰਿਹਾ ਵਾ।
ਠੀਕ ਹੈ ਜੀ।
ਹਾਂਜੀ।
ਚੈਨਲ ਦੇ ਮਾਧਿਅਮ ਰਾਹੀਂ ਜੀ ਜਿੰਨੀ ਵੀ ਹੈਗੀ ਆਪਣੇ ਮੌਕੇ ਦਾ ਜਿੱਦਾਂ ਦੌਰਾ ਵੀ ਕਰਕੇ ਗਏ ਨੇ, ਤੁਸੀਂ ਦੱਸਿਆ ਜੀ, ਜਿੰਨੇ ਵੀ ਜਿੱਦਾਂ ਲੱਗਦੇ ਨੇ ਨਾਲ ਦੇ ਖੇਤ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਚੈਨਲ ਦੇ ਮਾਧਿਅਮ ਰਾਹੀਂ?
ਹਾਂਜੀ। ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਬਈ ਆਪਦੀ ਜਾਨ ਦੀ ਰੱਖਿਆ ਕਰਕੇ ਵੀ ਉਨੇ ਚਿਰ ਬਈ ਆਪਦੇ ਬਚਾਅ ਲਈ ਬਈ ਦਰਿਆ ਤੋਂ ਸਾਈਡ ਤੇ ਰਹਿਣ।
ਉਧਰ ਦੇਖੋ, ਉਧਰ ਦੇਖੋ। ਠੀਕ ਹੈ ਜੀ। ਸਾਈਡ ਬਣਾ ਕੇ ਰੱਖਣ ਤੇ ਬੱਚਿਆਂ ਵਾਸਤੇ ਵੀ ਇਹੀ ਹੈ ਕਿ ਬੱਚੇ ਵੀ ਲਾਗੇ ਨਾ,
ਹਾਂ, ਸਾਈਡ ਜੇ ਲਾਗੇ ਨਾ ਆਉਣ। ਅਸੀਂ ਵੀ ਆਪਦੇ ਵੱਲੋਂ ਡਿਊਟੀ ਦੇ ਦੌਰਾਨ ਕਿਸੇ ਨੂੰ ਨੇੜੇ ਨਹੀਂ ਖੜਨ ਦਿੰਦੇ।
ਜਿੱਦਾਂ ਬੱਚਿਆਂ ਦਾ ਹੁੰਦਾ ਕਿ ਕਈ ਵਾਰ ਢਾਹ ਲੱਗੀ ਹੁੰਦੀ ਹੈ ਤੇ ਬੱਚੇ ਢਾਹ ਦੇ ਨਾਲ ਹੀ ਵਗ ਜਾਂਦੇ ਨੇ।
ਤੇ ਢਾਹ ਅਚਾਨਕ ਪਾਣੀ ਥੱਲਿਓਂ ਰੇਤੇ ਨੂੰ ਖਿੱਚਦਾ ਤੇ ਢਾਹ ਉੱਤੋਂ ਅਚਾਨਕ ਹੀ ਡਿੱਗ ਪੈਂਦੀ ਹੈ, ਜਿਹਦੇ ਕਰਕੇ ਬਈ ਖਤਰਾ ਵਾ ਪੂਰਾ ਜੀ।
ਠੀਕ ਹੈ, ਖਤਰਾ ਬਣਿਆ ਹੋਇਆ।
ਹਾਂਜੀ।
ਠੀਕ ਹੈ ਜੀ। ਬਾਕੀ ਜੇ ਆਪਾਂ ਨਾ ਕਹੀਏ ਤਾਂ ਹੜ੍ਹ ਦੀ ਸਥਿਤੀ ਬਣਦੀ ਵੀ ਹੈ, ਅੱਵਲ ਤੇ ਬਣਨੀ ਨਹੀਂ ਜੀ। ਤੇ ਕੀ ਕੀ ਪ੍ਰਬੰਧ ਇੱਥੇ ਜੇ ਦੇਖੀਏ ਹੋਏ ਹੋਏ ਨੇ?
ਪ੍ਰਬੰਧ ਸਰ, ਅਸੀਂ ਪਹਿਲਾਂ ਆਪਦੇ ਅਫਸਰ ਨੂੰ ਮਾਰਾਂਗੇ ਫੋਨ, ਫਿਰ ਇਹਨਾਂ ਦੇ ਦਰਿਆ ਵਿਭਾਗ ਦੇ ਜਿਹੜੇ ਅਫਸਰ ਇਹਨਾਂ ਨੂੰ, ਫਿਰ ਅਸੀਂ ਕੰਟਰੋਲ ਰੂਮ ਤੇ ਫੋਨ, ਫਿਰ ਸਾਡੇ ਇੰਸਪੈਕਟਰ ਸਾਹਿਬ ਜਿਹੜੇ ਸਾਨੂੰ ਰਿਪੋਰਟ ਦਿੰਦੇ ਆ, ਇਹ ਸਾਨੂੰ ਦੱਸਣਗੇ ਬਈ ਹੁਣ ਮੰਨ ਲਓ ਖਤਰੇ ਤੋਂ ਵੱਧ ਗਿਆ, ਹੁਣ ਆਪਦਾ ਮੰਨ ਲਓ ਅਸੀਂ ਰਹਿ ਰਹੇ ਹਾਂ, ਕੋਈ ਆਪਦਾ ਜਾਂ ਜਿਵੇਂ ਆਲੇ ਦੁਆਲੇ ਘਰ ਆ, ਇਹਨਾਂ ਨੂੰ ਪਹਿਲਾਂ ਬਈ ਅਲਰਟ ਕਰ ਦਿਓ।
ਅਲਰਟ ਕਰ ਦਿਓ ਕਿ ਉਹ ਆਪਣੇ ਪਹਿਲਾ ਟਾਈਮ ਸਾਂਭਦੇ ਹੋਏ ਕਿ ਉੱਥੋਂ ਨਿਕਲ ਜਾਣ।
ਹਾਂਜੀ।
ਠੀਕ ਹੈ ਜੀ। Sutlej ਦਰਿਆ ਦੇ ਉੱਤੋਂ ਜੀ ਲਾਸਟ ਵੇ ਪੱਤਰਕਾਰ ਹਰਪਾਲ ਸਿੰਘ ਜੱਜ, DainikSavera. DainikSavera news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਸੰਗੋਵਾਲ Sutlej ਦਰਿਆ ਤੇ ਉੱਪਰ ਆਏ ਹੋਏ ਸੀ। ਜਿਵੇਂ ਤੁਹਾਨੂੰ ਪਤਾ ਹੈ Punjab ਦੇ ਵੱਖ-ਵੱਖ ਜਗ੍ਹਾ ਤੇ ਦਰਿਆਵਾਂ ਦੇ ਹਾਲਾਤ ਬਣੇ ਹੋਏ ਨੇ, ਇਸ ਨੂੰ ਮੁੱਖ ਰੱਖਦਿਆਂ ਹੋਏ ਅੱਜ ਅਸੀਂ Sutlej ਦਰਿਆ ਦੇ ਉੱਤੇ ਖੜੇ ਹੋਏ ਹਾਂ। ਦੇਖੋ ਕਿੰਨਾ ਪਾਣੀ ਆ ਚੁੱਕਾ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਬਹੁਤ ਹੜ੍ਹ ਵਾਲੀ ਸਥਿਤੀ ਬਣ ਚੁੱਕੀ ਹੈ। ਅਸੀਂ ਥੱਲੇ ਵੀ ਜਾਇਜ਼ਾ ਲੈ ਕੇ ਆਏ ਹਾਂ, ਬਹੁਤ ਹੀ ਮੰਦੇ ਹਾਲ ਨੇ, ਨਾਲ ਦੇ ਘਰ ਵੀ ਉੱਥੋਂ ਤੱਕ ਵੀ ਪਾਣੀ ਪਹੁੰਚ ਚੁੱਕਾ ਹੈ। ਜੇ ਗੱਲ ਕਰੀਏ ਤਾਂ ਤਕਰੀਬਨ ਰਾਤ ਨੂੰ ਦੇਖੀਏ ਤਾਂ ਹੜ੍ਹ ਦੀ ਸਥਿਤੀ ਨਹੀਂ ਬਣੀ ਸੀ, ਪਾਣੀ ਬਿਲਕੁਲ ਹੀ ਘੱਟ ਸੀ, ਪਰ ਜਦੋਂ ਹੀ ਸਵੇਰ ਹੁੰਦੀ ਹੈ ਪਾਣੀ ਦੀ ਸਥਿਤੀ ਬਹੁਤ ਹੀ ਵੱਧ ਜਾਂਦੀ ਹੈ ਤੇ ਹੜ੍ਹ ਵਾਲੀ ਸਥਿਤੀ ਬਣ ਜਾਂਦੀ ਹੈ। ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਤੱਕ ਪਾਣੀ ਦੀ ਸਥਿਤੀ ਬਣੀ ਹੋਈ ਹੈ। ਹਾਂਜੀ, ਪਾਣੀ ਦੀ ਸਥਿਤੀ ਬਣੀ ਹੋਈ ਹੈ, ਦੂਰ ਦੂਰ ਤੱਕ ਤੁਸੀਂ ਵੇਖ ਸਕਦੇ ਹੋ। ਕੋਈ ਵੀ ਹਾਲਾਤ ਨਹੀਂ ਹੈ ਜੀ ਕਿ ਹੜ੍ਹ ਨਾ ਆਵੇ। ਜੇ ਦੇਖਦੇ ਹਾਂ ਆਪਾਂ ਗੱਲ ਕਰਦੇ ਹਾਂ ਜੀ ਧੂਸੀ ਬੰਨ ਦੀ, ਉਹਦੇ ਨਾਲ ਵੀ ਪਾਣੀ ਲੱਗ ਚੁੱਕਾ ਹੈ ਤੇ ਜਿਹੜੇ ਆ ਨੀਵੀਆਂ ਨੀਵੀਆਂ ਜਗ੍ਹਾ ਤੇ ਤਾਂ ਪਾਣੀ ਪੂਰੀ ਤਰ੍ਹਾਂ ਵਗ ਹੀ ਚੁੱਕਿਆ ਹੈ। ਇੱਥੇ ਵੀ ਪਾਣੀ ਕੱਲ੍ਹ ਪਰਸੋਂ ਦਾ ਪੂਰੀ ਤਰ੍ਹਾਂ। ਹਾਂਜੀ।
50 ਜਾਂਦਾ, 50 55 ਦੇ ਵਿੱਚ ਵਿੱਚ ਆਈ ਜਾਂਦਾ।
ਹਾਂਜੀ, ਇਸ ਬਾਰੇ ਕੀ ਕਹਿਣਾ ਜੀ?
ਪਾਣੀ ਘਟ ਵੀ ਸਕਦਾ, 50 ਤੋਂ 55 ਵੀ ਹੋ ਸਕਦਾ, ਵੱਧ ਵੀ ਸਕਦਾ, ਘਟ ਵੀ ਸਕਦਾ।
ਠੀਕ ਹੈ ਜੀ। ਅਜੇ ਆਪਾਂ ਦੇਖੀਏ ਤਾਂ Sutlej ਦਰਿਆ ਦਾ ਜਿਹੜਾ ਪਾਣੀ ਅੱਜ ਵਧਿਆ ਹੈ, ਸਵੇਰ ਤੋਂ ਵਧਿਆ ਕਿ ਕੱਲ੍ਹ ਦਾ ਵਧਿਆ ਜੀ?
ਅੱਜ ਸਵੇਰ ਦਾ ਵਧਿਆ ਹੈ।
ਠੀਕ ਆ ਜੀ। ਤੇ ਕਿੰਨੀ ਮਾਤਰਾ ਵਿੱਚ ਵਧਿਆ ਜੀ?
50 ਦੇ ਵਿੱਚ ਆ।
50 ਦੇ ਵਿੱਚ ਹੈ ਜੀ।
ਹਾਂਜੀ, 50 ਤੋਂ 55 ਦੇ ਵਿੱਚ ਹੁੰਦੇ ਆ, ਇੰਸਪੈਕਟਰ ਦੱਸ ਗਿਆ 55 ਦੇ ਵਿੱਚ ਵਿੱਚ ਹੋ ਸਕਦਾ।
ਠੀਕ ਆ ਜੀ। 55 ਵਿੱਚ ਹੋ ਸਕਦਾ ਹੈ। ਠੀਕ ਹੈ ਜੀ। ਤੇ ਇੱਥੇ ਜੀ ਜਿੱਦਾਂ ਆਪਾਂ ਦੇਖੀਏ ਨਾਲੇ ਆਪਾਂ ਗੁੱਜਰ ਵੀ ਹੈਗੇ ਆ ਤੇ ਹੋਰ ਕਿਹੜੇ ਕਿਹੜੇ ਜਿੱਦਾਂ ਆਪਣੇ ਲਾਗੇ ਬੰਨੇ ਤੇ ਘਰ ਵੀ ਹੈ ਜੀ ਹੋਰ ਜਿਨ੍ਹਾਂ ਨੂੰ ਜੀ ਖਤਰਾ ਹੋ ਸਕਦਾ ਜੀ?
ਥੋੜੇ ਅੱਗੇ ਜਾ ਕੇ ਘਰ ਹੀ ਨੇ ਸਾਰੇ ਆ, ਗੁੱਜਰਾਂ ਦਾ ਉੱਠ ਹੀ ਖੜੇ ਆ ਤੇ ਅੱਗੇ ਜਾ ਕੇ ਪਿੰਡ ਹੈ, ਉਹਨਾਂ ਨੂੰ ਖਤਰਾ ਤਾਂ ਹੋ ਹੀ ਸਕਦਾ।
ਬਾਕੀ ਆ ਚਾਰ ਕੁ ਘਰ, ਚਾਰ ਕੁ ਘਰ ਆ ਬੰਨ ਦੇ ਨਾਲ।
ਆਹ ਘਰ ਇੱਧਰ ਵੀ ਅੱਗੇ ਆ, 50 ਤੱਕ ਵੱਧ ਗਿਆ ਸੁਬਾਹ ਦਾ ਜੀ, ਤੇ ਸ਼ਾਮ ਤੱਕ 5 ਤੋਂ 50 55 ਹੋ ਸਕਦਾ।
ਠੀਕ ਆ ਜੀ। ਆਪਣਾ ਜੀ ਪਾਣੀ ਕੱਲ੍ਹ ਦਾ ਵੱਧ ਰਿਹਾ ਕਿ ਅੱਜ ਹੀ ਵਧਿਆ ਜੀ?
ਨਹੀਂ, ਅੱਜ ਵਧੀਆ ਸੁਬਾਹ।
ਠੀਕ ਆ ਜੀ। ਜਿਵੇਂ ਆਪਾਂ ਦੇਖ ਰਹੇ ਹਾਂ ਕਿ ਕੱਲ੍ਹ ਪਰਸੋਂ ਦਾ ਪਾਣੀ ਵੱਧ ਰਿਹਾ ਸੀ ਪਰ ਸਥਿਤੀ ਘੱਟ ਸੀ।
ਪਹਿਲੇ ਘੱਟ ਸੀ, ਪਹਿਲਾਂ ਘੱਟ ਸੀ, ਪਹਿਲਾਂ ਵੱਧ ਵੀ ਗਿਆ ਸੀ, ਫਿਰ ਘੱਟ ਗਿਆ ਸੀਗਾ, ਚਲ ਗਿਆ, ਹਟ ਗਿਆ, ਫਿਰ ਵੱਧ ਗਿਆ।
ਠੀਕ ਹੈ ਜੀ। ਪਰ ਹੁਣ ਜੇ ਦੇਖੀਏ ਤਾਂ ਖਤਰੇ ਦੀ ਸਥਿਤੀ ਬਣ ਰਹੀ ਹੈ।
ਨਹੀਂ ਸੀ, ਇੰਨੀ ਨਹੀਂ ਹੈ।
ਅੰਨੀ ਨਹੀਂ ਹੈਗੀ ਜੀ?
ਨਹੀਂ, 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 ਠੀਕ।
ਦੇਖੀਏ ਤਾਂ ਜੀ ਆਪਣਾ ਅੱਜ ਹੀ ਵਧਿਆ ਤੇ ਵਸਨੀਕ ਦੇਖੀਏ ਤਾਂ ਨਾਲ ਆਪਣੇ ਤੇ ਕਿੰਨੇ ਕੁ ਘਰ ਹੈਗੇ ਨੇ ਜਿਹੜੇ ਖਤਰੇ ਵਿੱਚ ਆ ਸਕਦੇ ਨੇ?
15-20 ਘਰ ਨੇ ਇੱਥੇ ਲਾਗੇ ਹੀ ਆ। 15-20 ਆ ਸਕਦੇ, ਚਾਰ ਇੱਧਰ ਆ।
ਠੀਕ ਹੈ ਜੀ।
ਇਹ ਆ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਚਾਰ ਪੰਜ ਹੋਰ ਆ ਤੇ ਨਾਲ ਹੋਰ ਵੀ ਇੱਥੇ ਦੇਖੀਏ ਤਾਂ ਖੇਤ ਖੂਤ ਕਿੰਨੇ ਲੱਗਦੇ ਨੇ?
ਖੇਤ ਵਾਧੂ ਆ।
ਇਹ ਤਾਂ ਆਹ ਪੈਲੀ,
ਆਹ ਖੇਤਾਂ 'ਚ ਪੈਲੀ ਬਹੁਤ ਆ।
ਪਰਲੇ ਪਾਸੇ ਪੈਲੀ ਆ ਭਾਜੀ, ਤੇ ਉਧਰ ਆਵਾਜਾਈ ਘੱਟ ਆ। ਗੁੱਜਰ ਸੀ, ਗੁੱਜਰਾਂ ਨੂੰ ਅਸੀਂ ਉਠਾ ਤਾ। ਗੁੱਜਰਾਂ ਤੋਂ ਅਸੀਂ ਪਹਿਲਾਂ ਕਹਿ ਕੇ ਬੋਰਿੰਗ ਦੇ ਦਿੱਤੀ ਸੀ, ਉਹ ਪਰਲੇ ਪਾਸੇ ਰਹਿ ਰਹੇ ਆ, ਉਹਨਾਂ ਨੂੰ ਅਸੀਂ ਜਾਣੀ ਕਿ ਇੱਥੋਂ ਉਹਨਾਂ ਨੂੰ ਚੱਕ ਲਿਆ ਸਮਾਨ।
ਠੀਕ ਹੈ ਜੀ।
ਹਾਂਜੀ।
ਜਿਵੇਂ ਤੁਸੀਂ ਗੁੱਜਰਾਂ ਦਾ ਵੀ ਦੱਸਿਆ, ਨਾਲ ਪੈਲੀ ਦਾ ਵੀ ਦੱਸ ਦਿੱਤਾ ਹੈ ਕਿ ਕਿੰਨੀ ਕੁ ਏਕੜ ਨਾਲ ਲੱਗਦੀ ਹੈ।
ਇਹ ਇੱਥੋਂ ਹੈਗਾ ਵਾ 2 ਕਿਲੋਮੀਟਰ ਤੇ ਗਾਂਹ ਵਾ ਜੀ, ਤੇ 15 ਕਿਲੋਮੀਟਰ ਦੇ ਗੁੱਜਰ।
ਠੀਕ ਹੈ ਜੀ।
ਠੀਕ ਹੈ ਜੀ। ਇਹ ਅਸੀਂ ਇੱਥੋਂ ਜਾਣੀ ਕਿ ਉਠਾ ਤੇ।
ਠੀਕ ਹੈ। ਤੁਸੀਂ ਦੱਸਿਆ ਕਿ ਗੁੱਜਰ ਆ ਜਿਹੜੇ ਉਹ ਉਠਾਲ ਦਿੱਤੇ ਗਏ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਜਿਸ ਹਿਸਾਬ ਨਾਲ ਪਾਣੀ ਵੱਧਦਾ ਘਟਦਾ, ਉਹ ਸਾਡੇ ਇੰਸਪੈਕਟਰ ਸਾਹਿਬ ਸਾਨੂੰ ਰਿਪੋਰਟ ਦੇ ਦਿੰਦੇ ਆ।
ਦੌਰਾ ਕਰਕੇ ਚਲੇ ਗਏ ਨੇ।
ਨਹੀਂ, ਸਾਨੂੰ ਰਿਪੋਰਟ ਵੀ ਦੇ ਦਿੰਦੇ ਆ ਜੀ ਵੀ ਹੁਣ ਇੰਨਾ ਪਾਣੀ ਜਾਣੀ ਕਿ ਵੱਧ ਰਿਹਾ ਵਾ, ਹੁਣ ਖਤਰੇ ਤੋਂ ਘੱਟ ਆ, ਹੁਣ ਬਈ ਘਟਦਾ ਵਾ, ਜਿਹੜਾ ਪਿੱਛੋਂ ਪਾਣੀ ਆ ਰਿਹਾ ਬਈ ਉਹੀ ਹੌਲੀ ਹੌਲੀ ਆ ਰਿਹਾ ਵਾ।
ਠੀਕ ਹੈ ਜੀ।
ਹਾਂਜੀ।
ਚੈਨਲ ਦੇ ਮਾਧਿਅਮ ਰਾਹੀਂ ਜੀ ਜਿੰਨੀ ਵੀ ਹੈਗੀ ਆਪਣੇ ਮੌਕੇ ਦਾ ਜਿੱਦਾਂ ਦੌਰਾ ਵੀ ਕਰਕੇ ਗਏ ਨੇ, ਤੁਸੀਂ ਦੱਸਿਆ ਜੀ, ਜਿੰਨੇ ਵੀ ਜਿੱਦਾਂ ਲੱਗਦੇ ਨੇ ਨਾਲ ਦੇ ਖੇਤ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਚੈਨਲ ਦੇ ਮਾਧਿਅਮ ਰਾਹੀਂ?
ਹਾਂਜੀ। ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਬਈ ਆਪਦੀ ਜਾਨ ਦੀ ਰੱਖਿਆ ਕਰਕੇ ਵੀ ਉਨੇ ਚਿਰ ਬਈ ਆਪਦੇ ਬਚਾਅ ਲਈ ਬਈ ਦਰਿਆ ਤੋਂ ਸਾਈਡ ਤੇ ਰਹਿਣ।
ਉਧਰ ਦੇਖੋ, ਉਧਰ ਦੇਖੋ। ਠੀਕ ਹੈ ਜੀ, ਸਾਈਡ ਬਣਾ ਕੇ ਰੱਖਣ ਤੇ ਬੱਚਿਆਂ ਵਾਸਤੇ ਵੀ ਇਹੀ ਹੈ ਕਿ ਬੱਚੇ ਵੀ ਲਾਗੇ ਨਾ,
ਹਾਂ, ਸਾਈਡ ਜੇ ਲਾਗੇ ਨਾ ਆਉਣ। ਅਸੀਂ ਵੀ ਆਪਦੇ ਵੱਲੋਂ ਡਿਊਟੀ ਦੇ ਦੌਰਾਨ ਕਿਸੇ ਨੂੰ ਨੇੜੇ ਨਹੀਂ ਖੜਨ ਦਿੰਦੇ।
ਜਿੱਦਾਂ ਬੱਚਿਆਂ ਦਾ ਹੁੰਦਾ ਕਿ ਕਈ ਵਾਰ ਢਾਹ ਲੱਗੀ ਹੁੰਦੀ ਹੈ ਤੇ ਬੱਚੇ ਢਾਹ ਦੇ ਨਾਲ ਹੀ ਵਗ ਜਾਂਦੇ ਨੇ।
ਤੇ ਢਾਹ ਅਚਾਨਕ ਪਾਣੀ ਥੱਲਿਓਂ ਰੇਤੇ ਨੂੰ ਖਿੱਚਦਾ ਤੇ ਢਾਹ ਉੱਤੋਂ ਅਚਾਨਕ ਹੀ ਡਿੱਗ ਪੈਂਦੀ ਹੈ, ਜਿਹਦੇ ਕਰਕੇ ਬਈ ਖਤਰਾ ਵਾ ਪੂਰਾ ਜੀ।
ਠੀਕ ਹੈ, ਖਤਰਾ ਬਣਿਆ ਹੋਇਆ।
ਹਾਂਜੀ।
ਠੀਕ ਹੈ ਜੀ। ਬਾਕੀ ਜੇ ਆਪਾਂ ਨਾ ਕਹੀਏ ਤਾਂ ਹੜ੍ਹ ਦੀ ਸਥਿਤੀ ਬਣਦੀ ਵੀ ਹੈ, ਅੱਵਲ ਤੇ ਬਣਨੀ ਨਹੀਂ ਜੀ। ਤੇ ਕੀ ਕੀ ਪ੍ਰਬੰਧ ਇੱਥੇ ਜੇ ਦੇਖੀਏ ਹੋਏ ਹੋਏ ਨੇ?
ਪ੍ਰਬੰਧ ਸਰ, ਅਸੀਂ ਪਹਿਲਾਂ ਆਪਦੇ ਅਫਸਰ ਨੂੰ ਮਾਰਾਂਗੇ ਫੋਨ, ਫਿਰ ਇਹਨਾਂ ਦੇ ਦਰਿਆ ਵਿਭਾਗ ਦੇ ਜਿਹੜੇ ਅਫਸਰ ਇਹਨਾਂ ਨੂੰ, ਫਿਰ ਅਸੀਂ ਕੰਟਰੋਲ ਰੂਮ ਤੇ ਫੋਨ, ਫਿਰ ਸਾਡੇ ਇੰਸਪੈਕਟਰ ਸਾਹਿਬ ਜਿਹੜੇ ਸਾਨੂੰ ਰਿਪੋਰਟ ਦਿੰਦੇ ਆ, ਇਹ ਸਾਨੂੰ ਦੱਸਣਗੇ ਬਈ ਹੁਣ ਮੰਨ ਲਓ ਖਤਰੇ ਤੋਂ ਵੱਧ ਗਿਆ, ਹੁਣ ਆਪਦਾ ਮੰਨ ਲਓ ਅਸੀਂ ਰਹਿ ਰਹੇ ਹਾਂ, ਕੋਈ ਆਪਦਾ ਜਾਂ ਜਿਵੇਂ ਆਲੇ ਦੁਆਲੇ ਘਰ ਆ, ਇਹਨਾਂ ਨੂੰ ਪਹਿਲਾਂ ਬਈ ਅਲਰਟ ਕਰ ਦਿਓ।
ਅਲਰਟ ਕਰ ਦਿਓ ਕਿ ਉਹ ਆਪਣੇ ਪਹਿਲਾ ਟਾਈਮ ਸਾਂਭਦੇ ਹੋਏ ਕਿ ਉੱਥੋਂ ਨਿਕਲ ਜਾਣ।
ਹਾਂਜੀ।
ਠੀਕ ਹੈ ਜੀ। Sutlej ਦਰਿਆ ਦੇ ਉੱਤੋਂ ਜੀ ਲਾਸਟ ਵੇ ਪੱਤਰਕਾਰ ਹਰਪਾਲ ਸਿੰਘ ਜੱਜ, DainikSavera।